ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਜੀ, ਆਪ ਜੀ ਨੂੰ ਮੈਂ ਗੁਰੂ ਘਰ ਦੇ ਜਿਹੜੇ ਦਰਸ਼ਨ ਕਰਾ ਰਿਹਾ ਤੇ ਤੁਸੀਂ ਦਰਸ਼ਨ ਕਰੋ ਬਾਬਾ ਜੀ ਦੇ, ਕਿਉਂਕਿ ਮੇਰਾ ਟਾਈਮ 6:30 ਵਜੇ ਤੋਂ ਰਹਿਰਾਸ ਸਾਹਿਬ ਆਪਣੀ ਗੁਰਬਾਣੀ ਨਾਲ ਜੋੜਨੇ ਹਾਂ। ਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ, ਸਮੂਹ ਮੇਰੇ ਬਹਿਣ ਭਰਾ ਵੀਰਾਂ ਨੂੰ ਬੇਨਤੀ ਹੈ ਤੇ ਜੁੜਨ ਦੀ ਕਿਰਪਾਲਤਾ ਕਰਨੀ। ਮੈਨੂੰ ਸਪੋਰਟ ਦੀ ਤੁਹਾਡੀ ਬਹੁਤ ਲੋੜ ਆ ਤੇ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਤੇ ਤੁਸੀਂ ਮੇਰੀ ਫੈਮਿਲੀ ਬਹੁਤ ਮੇਰਾ ਸਾਥ ਦੇ ਰਹੇ ਹੋ, ਕਿਉਂਕਿ ਮੈਂ ਹਿੰਦੀ 'ਚ ਵੀ ਗੱਲ ਕਰਦਾ, ਜੇ ਪੰਜਾਬੀ 'ਚ ਵੀ ਗੱਲ ਕਰਨੀ ਹੁੰਦੀ ਹੈ, ਕਿਉਂਕਿ ਹਿੰਦੂ ਜਿਹੜੇ ਵੀ ਹੈ ਤੇ ਸਾਰੇ ਜੁੜਦੇ ਨੇ, ਸਾਰੇ ਗੁਰੂ ਪਿਆਰ ਵਾਲੇ ਹਾਂ ਤੇ ਆਪਾਂ ਸਾਰੇ ਹੀ ਤੇ ਗੁਰੂ ਨਾਲ ਜੁੜਨਾ ਹੈ। ਤੇ ਮੈਂ 6:30 ਵਜੇ ਤੱਕ ਤੁਹਾਨੂੰ ਲਾਈਵ ਆ ਕੇ ਗੁਰਬਾਣੀ ਸੋਦਰ ਦੇ ਪਾਠ ਦੀ ਆਰੰਭਤਾ ਕਰਨਗੇ ਤੇ ਉਪਰੰਤ ਅਰਦਾਸ ਵੀ ਹੁੰਦੀ ਆ। ਤੇ ਬੇਨਤੀ ਹੈ ਸੰਗਤ ਜੀ, ਮੇਰੀ ਬੇਨਤੀ ਪ੍ਰਵਾਨ ਕਰਨੀ ਹੈ ਤੁਸੀਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।